ਬਦਾਮ ਦਾ ਤੇਲ ਨੱਕ ਦੇ ਵਿੱਚ ਤੁਸੀਂ ਰੋਜ਼ ਰਾਤ ਨੂੰ ਸੌਣ ਲੱਗੇ ਦੋ ਦੋ ਬੂੰਦਾਂ ਦੋਨੇ ਪਾਸੇ ਨੱਕ ਦੇ ਪਾਓਗੇ ਤਾਂ ਤੁਹਾਨੂੰ ਰਾਤ ਨੂੰ ਆਉਣ ਵਾਲੇ ਘਰਾੜਿਆਂ ਤੋਂ ਮੁਕਤੀ ਮਿਲ ਜਾਊਗੀ। ਰਾਤ ਨੂੰ ਜਿਨ੍ਹਾਂ ਵੀਰਾਂ ਭੈਣਾਂ ਨੂੰ ਘਰਾੜਿਆਂ ਦੀ ਪ੍ਰੋਬਲਮ ਪੈਂਦੀ ਆ, ਉਹ ਸੌਣ ਲੱਗੇ ਓਰੀਜਨਲ ਬਦਾਮ ਦਾ ਤੇਲ ਨੱਕ ਦੇ ਵਿੱਚ ਪਾ ਕੇ ਪਾਓ। ਨੰਬਰ 2 ਤੇ ਜਿਨ੍ਹਾਂ ਦੀ ਨੱਕ ਦੀ ਹੱਡੀ ਵੱਧਦੀ ਆ ਜਾਂ ਕਹਿ ਦਿੰਦੇ ਆ ਮਾਸ ਵੱਧਦਾ ਵਾ, ਉਹਨਾਂ ਵਾਸਤੇ ਵੀ ਇਹ ਨੱਕ 'ਚ ਤੇਲ ਦੀਆਂ ਬੂੰਦਾਂ ਪਾਉਣੀਆਂ ਫਾਇਦੇਮੰਦ ਆ। ਨੰਬਰ 3 ਤੇ ਜਿਨ੍ਹਾਂ ਦੇ ਕੰਨਾਂ ਦੇ ਵਿੱਚ ਟੀ ਟੀ ਦੀਆਂ ਆਵਾਜ਼ਾਂ, ਸਾਂ ਸਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਵਾ, ਕੰਨਾਂ ਦੇ ਵਿੱਚ ਖੁਸ਼ਕੀ ਰਹਿੰਦੀ ਆ, ਕੰਨਾਂ ਦੇ ਵਿੱਚੋਂ ਸੁਣਾਈ ਘੱਟ ਦਿੰਦਾ ਵਾ, ਤਾਂ ਉਹ ਕੰਨਾਂ ਦੇ ਵਿੱਚ ਰਾਤ ਨੂੰ ਪੈਣ ਲੱਗੇ ਦੋ ਦੋ ਬੂੰਦਾਂ ਬਦਾਮ ਤੇਲ ਦੀਆਂ ਜ਼ਰੂਰ ਪਾਓ। ਬਸ ਸ਼ਰਤ ਇਹ ਆ ਵੀ ਬਦਾਮ ਦਾ ਤੇਲ ਤੁਹਾਡਾ ਓਰੀਜਨਲ ਹੋਣਾ ਚਾਹੀਦਾ, ਤੁਹਾਡਾ ਆਪਣੀਆਂ ਅੱਖਾਂ ਦੇ ਸਾਹਮਣੇ ਕਢਵਾਇਆ ਹੋਇਆ ਹੋਣਾ ਚਾਹੀਦਾ। ਤੇਲ ਓਰੀਜਨਲ ਬਹੁਤ ਵਧੀਆ ਹੁੰਦਾ ਤੇ ਵਧੀਆ ਕੰਮ ਕਰਦਾ ਵਾ। ਨੰਬਰ 3 ਤੇ ਜਿਨ੍ਹਾਂ ਵੀਰਾਂ ਨੂੰ, ਖਾਸ ਕਰਕੇ ਭਰਾਵਾਂ ਨੂੰ, ਪੁਰਸ਼ਾਂ ਵਾਸਤੇ ਆ ਇਹ, ਪ੍ਰੋਬਲਮ ਹੈਗੀ ਆ, ਕੋਈ ਵੀ ਗੁਪਤ ਸਮੱਸਿਆ ਹੈਗੀ ਆ, ਤਾਂ ਉਹ ਰਾਤ ਨੂੰ ਪੈਣ ਲੱਗੇ ਬਦਾਮ ਤੇਲ ਦੀਆਂ ਸਿਰਫ ਦੋ ਬੂੰਦਾਂ ਦੁੱਧ 'ਚ ਪਾ ਕੇ ਪੀਓ। ਗਰਮ ਦੁੱਧ ਲੈ ਲਓ, ਉਹਦੇ ਵਿੱਚ ਤੁਸੀਂ ਦੋ ਬੂੰਦਾਂ ਇਹਦੀਆਂ ਪਾਉਣੀਆਂ ਵਾ ਤੇ ਰਾਤ ਨੂੰ ਪੈਣ ਲੱਗਿਆਂ ਨੇ ਇਹ ਦੁੱਧ ਆ ਜਿਹੜਾ ਪੀ ਲੈਣਾ ਵਾ। ਸੋ ਇਹ ਵੀ ਬਹੁਤ ਵੱਡਾ ਫਾਇਦਾ ਵਾ ਬਦਾਮ ਦੇ ਤੇਲ ਦਾ। ਜਿਨ੍ਹਾਂ ਭੈਣਾਂ ਦੇ ਅੱਖਾਂ ਦੇ ਦੁਆਲੇ ਕਾਲੇ ਘੇਰੇ ਪੈ ਜਾਂਦੇ ਆ, ਅੱਖਾਂ ਦੇ ਦੁਆਲੇ ਕਾਲਾਪਣ ਆ ਜਾਂਦਾ ਵਾ, ਤਾਂ ਉਹ ਰਾਤ ਨੂੰ ਸੌਣ ਲੱਗੀਆਂ ਥੋੜ੍ਹੀਆਂ ਜਿਹੀਆਂ ਇੱਕ ਦੋ ਬੂੰਦਾਂ ਬਦਾਮ ਤੇਲ ਦੀਆਂ ਅੱਖਾਂ ਦੇ ਦੁਆਲੇ ਲਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਮਸਲ ਲਓ, ਉਹਨਾਂ ਨੂੰ ਰਚਾ ਲਓ, ਯਾਨੀ ਕਿ ਮਾਸ ਦੇ ਵਿੱਚ ਰਚ ਜਾਣੀਆਂ ਚਾਹੀਦੀਆਂ ਉਹ। ਅੱਖਾਂ ਦੇ ਵਿੱਚ ਨਹੀਂ ਪਾਉਣੀਆਂ, ਅੱਖਾਂ ਵਿੱਚ ਪੈਣ ਤੋਂ ਬਚਾਉਣਾ ਵਾ। ਅੱਖਾਂ ਦੇ ਆਲੇ ਦੁਆਲੇ ਤੁਸੀਂ ਇਸ ਦੀ ਮਾਲਿਸ਼ ਕਰਨੀ ਆ ਰਾਤ ਨੂੰ ਸੌਣ ਲੱਗਿਆਂ ਨੇ, ਤਾਂ ਤੁਹਾਡੇ ਜਿਹੜੇ ਕਾਲੇ ਘੇਰੇ ਆ ਅੱਖਾਂ ਦੇ ਦੁਆਲੇ, ਉਹ ਵੀ ਦੂਰ ਹੋ ਜਾਣਗੇ। ਹੋਰ ਵੀ ਇਹਦੇ ਬਹੁਤ ਸਾਰੇ ਫਾਇਦੇ ਆ। ਜੇ ਬੱਚਿਆਂ ਦੀ ਮਾਲਿਸ਼ ਕਰਨੀ ਆ ਤਾਂ ਇਸ ਤੇਲ ਦੀ ਮਾਲਿਸ਼ ਕਰੋ, ਤਾਂ ਤੁਹਾਡੇ ਬੱਚੇ ਵੀ ਸਿਹਤਮੰਦ ਰਹਿਣਗੇ। ਸੋ ਬਦਾਮ ਦਾ ਤੇਲ ਘਰੇ ਜ਼ਰੂਰ ਮੰਗਾ ਕੇ ਰੱਖੋ, ਵਰਤੋ ਇਹਨੂੰ, ਆਪਦੇ ਅੱਖਾਂ ਸਾਹਮਣੇ ਕਢਵਾਓ। ਤੇ ਓਰੀਜਨਲ ਬਦਾਮ ਦਾ ਤੇਲ ਤੁਸੀਂ ਸਾਥੋਂ ਵੀ ਮੰਗਾ ਸਕਦੇ ਹੋ। ਪਿਓਰਟੀ ਦੀ ਆਪਣੀ ਗਾਰੰਟੀ ਹੁੰਦੀ ਹੈ ਵੀ ਆਪਾਂ ਆਪ ਹੀ ਤੇਲ ਕਢਵਾਈ ਦਾ ਆਪਦੀਆਂ ਅੱਖਾਂ ਦੇ ਸਾਹਮਣੇ ਖੜ੍ਹ ਕੇ। ਸੋ ਜਿਨ੍ਹਾਂ ਵੀਰਾਂ ਭੈਣਾਂ ਨੇ ਤੇਲ ਮੰਗਾਉਣਾ ਹੋਇਆ ਇਹ ਤਾਂ ਆਪਣੇ ਤੋਂ ਮੰਗਾ ਸਕਦੇ ਹੋ, ਨਹੀਂ ਤਾਂ ਵੈਸੇ ਤੁਸੀਂ ਆਪਣੀਆਂ ਅੱਖਾਂ ਦੇ ਸਾਹਮਣੇ ਕਢਵਾਓ। ਜਿੱਥੇ ਵੀ ਤੁਹਾਨੂੰ ਕੋਈ ਪਤਾ ਲੱਗਦਾ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਕਿਸੇ ਕੋਲ ਮਸ਼ੀਨ ਹੈਗੀ ਆ, ਤਾਂ ਉਹਨਾਂ ਤੋਂ ਬਦਾਮ ਦਾ ਤੇਲ ਜ਼ਰੂਰ ਕਢਵਾ ਕੇ ਵਰਤੋ। ਧੰਨਵਾਦ ਜੀ।